ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਨੇ ਪੰਜਾਬੀਆਂ ਦੇ ਦਿਲ ਬੜੇ ਵੱਡੇ ਹੁੰਦੇ ਨੇ। ਇਹ ਪੰਜਾਬ ਦੇ ਲੋਕ ਨਹੀਂ ਕਹਿੰਦੇ, ਇਹ ਦੇਸ਼ਾਂ ਅਤੇ ਵਿਦੇਸ਼ਾਂ ਦੇ ਲੋਕਾਂ ਵੱਲੋਂ ਕਿਹਾ ਜਾਂਦਾ ਹੈ, ਕਿਉਂਕਿ ਪੰਜਾਬੀਆਂ ਦੇ ਵੱਡੇ ਦਿਲਾਂ ਦਾ ਡੰਕਾ ਪੂਰੇ ਸੰਸਾਰ ਦੇ ਵਿੱਚ ਵੱਜਦਾ ਹੈ। ਜਿੱਥੇ ਵੀ ਕੁਦਰਤੀ ਆਫਤਾਂ ਹੁੰਦੀਆਂ ਨੇ, ਚਾਹੇ ਉਹ ਭੁਚਾਲ ਆਉਂਦੇ ਨੇ, ਹੜ੍ਹ ਆਉਂਦੇ ਨੇ, ਤੂਫਾਨ ਆਉਂਦੇ ਨੇ, ਗੜੇਮਾਰੀ ਹੋ ਜਾਂਦੀ ਹੈ, ਫਸਲਾਂ ਨੁਕਸਾਨੀਆਂ ਜਾਂਦੀਆਂ ਨੇ, ਲੇਕਿਨ ਸਭ ਤੋਂ ਪਹਿਲਾਂ ਪ੍ਰਬੰਧਨ ਪੰਜਾਬੀਆਂ ਵੱਲੋਂ ਕੀਤੇ ਜਾਂਦੇ ਨੇ। ਲੰਗਰ ਲਗਾਏ ਜਾਂਦੇ ਨੇ, ਬੱਚਿਆਂ ਦਾ ਖਿਆਲ ਰੱਖਿਆ ਜਾਂਦਾ ਹੈ। ਪੰਜਾਬ ਦੇ ਵਿੱਚ ਤਬਾਹੀ ਦੇ ਵੱਡੇ ਮੰਜ਼ਰ ਦੇਖੇ ਜਾ ਸਕਦੇ ਨੇ। ਪੰਜਾਬ ਦੇ ਹਰ ਸ਼ਹਿਰ, ਹਰ ਕਸਬੇ ਦੇ ਵਿੱਚ ਪਾਣੀ ਹੈ, ਲੇਕਿਨ ਇੰਨੀ ਸਥਿਤੀ ਨਾਜ਼ੁਕ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਲੋਕ, ਵੱਡੇ ਦਿਲਾਂ ਵਾਲੇ ਲੋਕ ਲਗਾਤਾਰ ਆਪਣੇ ਰਾਹਤ ਦੇ ਕਾਰਜ ਜਿਹੜੇ ਨੇ ਉਹਨਾਂ ਨੇ ਜਾਰੀ ਰੱਖੇ ਹੋਏ ਨੇ। ਹਾਲਾਂਕਿ ਸਰਕਾਰਾਂ, ਚਾਹੇ ਉਹ ਸੂਬੇ ਦੀ ਸਰਕਾਰ ਹੋਵੇ, ਚਾਹੇ ਉਹ ਸੈਂਟਰ ਸਰਕਾਰ ਹੋਵੇ, ਉਹਨਾਂ ਨੇ ਆਪਣੇ ਕਦਮ ਪਾਸੇ ਕਰ ਲਏ ਨੇ, ਪਿਛਾਂਹ ਖਿੱਚ ਲਏ ਨੇ। ਨਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਸੇ ਪੈਕੇਜ ਦਾ ਐਲਾਨ ਕੀਤਾ ਗਿਆ, ਨਾ ਕੋਈ ਫੰਡਿੰਗ ਦਾ ਐਲਾਨ ਕੀਤਾ ਗਿਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਹੋਣਾਂ ਵੱਲੋਂ। ਲੇਕਿਨ ਇਸ ਦੇ ਬਾਵਜੂਦ ਪੰਜਾਬ ਦੇ ਪੰਜਾਬੀ, ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਨੇ, ਚਾਹੇ ਉਹ ਦੇਸ਼ਾਂ ਦੇ ਵਿੱਚ ਨੇ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਨੇ, ਚਾਹੇ ਉਹ ਭਾਰਤ ਦੇ ਕਿਸੇ ਵੀ ਸੂਬੇ ਤੇ ਨੇ, ਹਰ ਪੰਜਾਬੀ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ, ਇਕੱਲੇ ਪੰਜਾਬ ਵਾਸਤੇ ਨਹੀਂ, ਜਿੱਥੇ ਜਿੱਥੇ ਭਾਰਤ ਦੇ ਵਿੱਚ ਹੜ੍ਹ ਆਏ ਨੇ। ਅਤੇ ਇਹਨਾਂ ਪੰਜਾਬੀਆਂ ਵੱਲੋਂ ਇਕੱਲੇ ਪੰਜਾਬ ਦੇ ਵਿੱਚ ਨਹੀਂ ਕਿ ਪੰਜਾਬ ਦੇ ਨੌ ਜ਼ਿਲ੍ਹੇ ਹੜ੍ਹਾਂ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ, ਪੂਰੀ ਤਰ੍ਹਾਂ ਤਬਾਹ ਹੋਏ ਨੇ, ਬਾਕੀ ਚਾਹੇ ਹਰਿਆਣਾ ਹੈ, ਚਾਹੇ ਉਹ ਦਿੱਲੀ ਹੈ, ਚਾਹੇ ਉਹ ਜੰਮੂ ਕਸ਼ਮੀਰ ਹੈ, ਚਾਹੇ ਉਹ ਹਿਮਾਚਲ ਹੈ, ਚਾਹੇ ਉਹ ਉੱਤਰਾਖੰਡ ਹੈ, ਉੱਥੇ ਵੀ ਪੰਜਾਬੀ ਆਪਣਾ ਲੰਗਰ ਲੈ ਕੇ, ਉੱਥੇ ਵੀ ਪੰਜਾਬੀ ਆਪਣੀਆਂ ਦਵਾਈਆਂ ਲੈ ਕੇ, ਉੱਥੇ ਵੀ ਪੰਜਾਬੀ ਆਪਣਾ ਸਾਰਾ ਸਾਜੋ ਸਮਾਨ ਲੈ ਕੇ ਪਹੁੰਚ ਚੁੱਕੇ ਨੇ। ਇਹ ਹੈ ਦਰਿਆ ਦਿਲੀ। ਪੰਜਾਬ ਸਰਕਾਰ ਨੇ ਪੈਰ ਪਿੱਛੇ ਖਿੱਚ ਲਿਆ, ਸੈਂਟਰ ਸਰਕਾਰ ਨੇ ਪੈਰ ਪਿੱਛੇ ਖਿੱਚ ਲਿਆ, ਲੇਕਿਨ ਪੰਜਾਬੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਭਾਈ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ, ਅਸੀਂ ਪੰਜਾਬ ਦੇ ਲੋਕ, ਪੰਜਾਬ ਦੇ ਲੋਕ ਸਾਡੀ ਜਾਨ ਨੇ। ਇੱਕ ਰਿਪੋਰਟ ਆਈ ਹੈ, ਰਿਪੋਰਟ ਦੇ ਵਿੱਚ ਕੀ ਕਿਹਾ ਹੈ, ਦੱਸਿਆ ਜਾ ਰਿਹਾ ਹੈ ਕਿ ਪੰਜਾਬ ਵਿੱਚ ਲੰਘਦਾ ਅਜਿਹਾ ਕੋਈ ਕੌਮੀ ਜਾਂ ਮਾਰਗ ਨਹੀਂ ਹੋਵੇਗਾ ਜਿੱਥੇ ਤੁਹਾਨੂੰ ਰਾਸ਼ਨ, ਪਸ਼ੂਆਂ ਦੇ ਚਾਰੇ ਅਤੇ ਮਿੱਟੀ ਨਾਲ ਭਰੇ ਟਰੈਕਟਰ, ਟਰਾਲੀਆਂ ਜਾਂ ਟਰੱਕ ਨਾ ਨਜ਼ਰ ਆਉਂਦੇ ਹੋਣ। ਹੁਣ ਜਿੰਨੇ ਵੀ ਨੈਸ਼ਨਲ ਮਾਰਗ ਨੇ, ਜਿੰਨੇ ਵੀ ਹਾਈਵੇ ਨੇ, ਜਿੰਨੇ ਵੀ ਰਾਜ ਮਾਰਗ ਨੇ, ਉਹਨਾਂ ਉੱਤੇ ਤੁਹਾਨੂੰ ਰਾਸ਼ਨ, ਪਸ਼ੂਆਂ ਦੇ ਚਾਰੇ ਅਤੇ ਮਿੱਟੀ ਭਰੀਆਂ ਟਰੈਕਟਰ ਟਰਾਲੀਆਂ ਜਾਂ ਟਰੱਕ ਨਜ਼ਰ ਆਉਂਦੇ ਹੋਣ। ਦਰਅਸਲ ਪੰਜਾਬ ਦੇ ਲਗਭਗ ਅੱਠ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਹਨ ਅਤੇ ਲੋਕ ਸੈਂਕੜੇ ਕਿਲੋਮੀਟਰ ਦੂਰੀ ਕਰਕੇ ਇੱਕ ਦੂਜੇ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵੀ ਪੰਜਾਬੀ ਪਹੁੰਚ ਰਹੇ ਨੇ। ਹੜ੍ਹਾਂ ਹੜ੍ਹ ਪੀੜਤਾਂ ਦੀ ਮਦਦ ਲਈ ਆਪਣੇ ਆਪਣੇ ਪਿੰਡਾਂ 'ਚ ਲੋੜੀਂਦੀ ਸਮੱਗਰੀ ਇਕੱਠੀ ਕਰਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਹੁੰਚਾਈ ਜਾ ਰਹੀ ਹੈ। ਟੁੱਟੇ ਬੰਨ੍ਹ ਨੂੰ ਭਰਨ ਵਾਸਤੇ ਮਿੱਟੀ, ਪਸ਼ੂਆਂ ਦੇ ਚਾਰੇ ਵਾਸਤੇ ਤੂੜੀ, ਸਾਈਲੇਜ ਯਾਨੀ ਕਿ ਮੱਕੀ ਦਾ ਅਚਾਰ ਅਤੇ ਲੋਕਾਂ ਵਾਸਤੇ ਰਾਸ਼ਨ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਹੁੰਚਾਇਆ ਜਾ ਰਿਹਾ ਹੈ। ਇਸ ਵਿਚਾਲੇ ਬਠਿੰਡਾ ਜ਼ਿਲ੍ਹੇ ਦੇ ਗੋਨਿਆਣਾ ਪਿੰਡ ਦੇ ਵਸਨੀਕ ਪਸ਼ੂਆਂ ਵਾਸਤੇ ਚਾਰਾ ਇਕੱਠਾ ਕੀਤਾ ਜਾ ਰਿਹਾ ਹੈ। ਇੱਕ ਥੋੜ੍ਹਾ ਬਹੁਤਾ ਚਾਰਾ ਨਹੀਂ। ਰਾਜਵਿੰਦਰ ਸਿੰਘ ਦਾ ਕਹਿਣਾ ਹੈ ਕਿ ਪਸ਼ੂਆਂ ਲਈ ਚਾਰੇ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਗੋਨਿਆਣਾ ਪਿੰਡ ਦੇ ਨੰਬਰਦਾਰ ਰਾਜਵਿੰਦਰ ਸਿੰਘ ਰਾਜਾ ਨੇ ਦੱਸਿਆ ਕਿ ਅਸੀਂ ਹੜ੍ਹ ਪ੍ਰਭਾਵਿਤ ਪਸ਼ੂਆਂ ਲਈ ਚਾਰਾ, ਸਾਈਲੇਜ, ਤੂੜੀ, ਦਾਣੇ ਦਾ ਪ੍ਰਬੰਧ ਕਰ ਰਹੇ ਹਾਂ, ਕੀਤਾ ਜਾ ਰਿਹਾ ਹੈ। ਹਰਾ ਚਾਰਾ ਤਾਂ ਬਹੁਤ ਘੱਟ ਹੈ, ਇਸ ਲਈ ਇਹ ਅਚਾਰ, ਤੂੜੀ ਅਤੇ ਦਾਣਾ ਲੰਮੇ ਸਮੇਂ ਤੱਕ ਚੱਲੇਗਾ। ਪਸ਼ੂ ਭੁੱਖੇ ਮਰ ਰਹੇ ਹਨ ਅਤੇ ਇਹ ਸਾਡਾ ਫਰਜ਼ ਬਣਦਾ ਹੈ। ਪਿੰਡ ਵਾਸੀਆਂ ਬਲਵਿੰਦਰ ਸਿੰਘ ਖਾਲਸਾ ਨੇ ਦੱਸਿਆ ਕਿ ਉਹ ਪਸ਼ੂਆਂ ਵਾਸਤੇ ਸਮੱਗਰੀ ਲੈ ਕੇ ਜਾ ਰਹੇ ਨੇ। ਉਹਨਾਂ ਨੇ ਦੱਸਿਆ ਕਿ ਇਸ ਵਿੱਚ ਲਗਭਗ 100 ਕੁਆਂਟਲ ਤੂੜੀ, 100 ਕੁਆਂਟਲ ਦਾਣਾ ਪਾਣੀ, 100 ਕੁਆਂਟਲ ਅਚਾਰ ਅਸੀਂ ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਜਿੱਥੇ ਜਿੱਥੇ ਲੋੜ ਹੈ, ਅਸੀਂ ਦੂਜੇ ਮੁਲਕਾਂ ਅਤੇ ਸੂਬਿਆਂ ਵਿੱਚ ਜਾ ਕੇ ਸੇਵਾ ਕਰਦੇ ਹਾਂ, ਤਾਂ ਇਹ ਤਾਂ ਆਪਣਾ ਹੈ, ਇੱਥੇ ਫਰਜ਼ ਬਣ ਜਾਂਦਾ ਹੈ। ਲੋਕ ਬਹੁਤ ਦੁਖੀ ਹਨ। ਪਿੰਡ ਦੇ ਲੋਕਾਂ ਨੇ ਕਿਹਾ ਕਿ ਅਸੀਂ ਤਾਂ ਦੂਜਿਆਂ ਸਟੇਟਾਂ ਦੇ ਵਿੱਚ ਜਾ ਕੇ ਲੰਗਰ ਲਾਉਂਦੇ ਹਾਂ, ਚਾਰੇ ਦਾ ਪ੍ਰਬੰਧ ਕਰਦੇ ਹਾਂ, ਰਹਿਣ ਬਸੇਰੇ ਬਣਾਉਂਦੇ ਹਾਂ। ਇਹ ਤਾਂ ਸਾਡਾ ਪੰਜਾਬ ਹੈ, ਸਾਡਾ ਫਰਜ਼ ਬਣਦਾ ਹੈ, ਕਿਉਂਕਿ ਪੰਜਾਬ ਦੇ ਲੋਕ ਵੱਡੇ ਪੱਧਰ ਤੇ ਦੁਖੀ ਹਨ। ਸਰਕਾਰ ਵੱਲੋਂ ਕੋਈ ਮਦਦ ਤਾਂ ਸਾਨੂੰ ਨਜ਼ਰ ਨਹੀਂ ਆਉਂਦੀ। ਆਪਣਾ ਸਾਰਾ ਪੰਜਾਬ, ਹਰਿਆਣਾ ਤੇ ਰਾਜਸਥਾਨ ਮਦਦ ਕਰ ਰਹੇ ਹਨ। ਲੋਕਾਂ ਦਾ ਨੁਕਸਾਨ ਤਾਂ ਇੰਨਾ ਜ਼ਿਆਦਾ ਹੋ ਗਿਆ ਹੈ ਕਿ 2-3 ਸਾਲ ਉੱਠ ਹੀ ਨਹੀਂ ਸਕਦੇ। ਯਾਨੀ ਕਿ ਪੰਜਾਬ ਦੇ ਲੋਕਾਂ ਦਾ ਇੰਨਾ ਕੁ ਨੁਕਸਾਨ ਹੋ ਗਿਆ ਹੈ, ਇਹਨਾਂ ਦੇ ਮੁਤਾਬਕ 2-3 ਸਾਲ ਪੰਜਾਬ ਬੈਕ ਚਲਾ ਜਾਵੇਗਾ। ਲੇਕਿਨ ਸਾਡੇ ਸਰਵੇ ਕਹਿੰਦੇ ਨੇ ਕਿ ਜਿਨ੍ਹਾਂ ਦੀ 30-40 ਕਿੱਲੇ, 5 ਕਿੱਲੇ ਫਸਲ ਤਬਾਹ ਹੋ ਗਈ, ਉਹ ਲੋਕ 5 ਸਾਲ ਪਿੱਛੇ ਚਲੇ ਜਾਣਗੇ। ਲੇਕਿਨ ਫਿਰ ਵੀ ਪੰਜਾਬ ਦੇ ਲੋਕ ਨਾਲ ਖੜੇ ਨੇ, ਇਹ ਤਾਂ ਫਿਰ ਆਪਦੇ ਭਰਾ ਹਨ। ਕਹਿੰਦਾ ਇਸ ਪਿੰਡ ਦੇ ਮਿੱਠੂ ਸਿੰਘ ਕਹਿੰਦੇ ਕਿ ਲੋਕ ਭੁੱਖੇ ਮਰ ਰਹੇ ਹਨ, ਮੀਂਹ ਨੇ ਘਰ ਢਾਹ ਦਿੱਤੇ ਹਨ, ਫਸਲਾਂ ਦਾ ਨੁਕਸਾਨ ਹੋ ਗਿਆ ਹੈ, ਪਸ਼ੂ ਵੀ ਉੱਜੜ ਗਏ ਹਨ। ਅਸੀਂ ਉਹਨਾਂ ਲਈ ਦਾਣਾ ਪਾਣੀ, ਤੂੜੀ, ਆਟਾ ਅਤੇ ਸਾਈਲੇਜ ਲੈ ਕੇ ਜਾ ਰਹੇ ਹਾਂ। ਬਾਕੀ ਜੋ ਉਹਨਾਂ ਨੂੰ ਜਿਸ ਦੀ ਲੋੜ ਹੈ ਸਾਨੂੰ ਦੱਸਣ, ਅਸੀਂ ਪਹੁੰਚਾਵਾਂਗੇ। ਇਸ ਤਰ੍ਹਾਂ ਜ਼ਿਲ੍ਹਾ ਮੁਕਤਸਰ ਦੇ ਪਿੰਡ ਬਾਦਲ ਦੇ ਵਸਨੀਕ ਵੀ ਲੋੜਵੰਦ ਲੋਕਾਂ ਲਈ ਅੱਗੇ ਆਏ ਹਨ। ਇਹਨਾਂ ਦਾ ਪਿੰਡ ਫਿਰੋਜ਼ਪੁਰ ਜ਼ਿਲ੍ਹਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਲਗਭਗ 180 ਕਿਲੋਮੀਟਰ ਦੂਰ ਸਥਿਤ ਹੈ। ਇਹਨਾਂ ਨੇ ਆਪਣੇ ਪਿੰਡ ਵਿੱਚ ਘਰ ਘਰ ਜਾ ਕੇ ਰਾਸ਼ਨ ਇਕੱਠਾ ਕੀਤਾ। ਹੁਣ ਹੜ੍ਹਾਂ ਪ੍ਰਭਾਵਿਤ ਨੂੰ ਵੰਡਿਆ ਜਾ ਰਿਹਾ ਹੈ। ਲਵਪ੍ਰੀਤ ਦਾ ਕਹਿਣਾ ਹੈ ਕਿ ਹਰ ਸੰਭਵ ਮਦਦ ਕੀਤੀ ਜਾਵੇਗੀ। ਯਾਨੀ ਕਿ ਪੰਜਾਬ ਦੇ ਪਿੰਡ ਜਿਹੜੇ ਹੜ੍ਹਾਂ ਦੀ ਮਾਰ ਹੇਠ ਨਹੀਂ ਆਏ, ਚਾਹੇ ਉਹ ਪਿੰਡ ਨੇ, ਚਾਹੇ ਉਹ ਕਸਬੇ ਨੇ, ਇਕੱਲੇ ਅਸੀਂ ਪੰਜਾਬ ਦੀ ਗੱਲ ਨਹੀਂ ਕਰ ਰਹੇ। ਪੰਜਾਬੀ ਰਾਜਸਥਾਨ ਵਿੱਚ ਵੀ ਬੈਠੇ ਨੇ, ਪੰਜਾਬੀ ਹਰਿਆਣਾ ਦੇ ਵਿੱਚ ਬੈਠੇ ਨੇ, ਪੰਜਾਬੀ ਦਿੱਲੀ ਦੇ ਵਿੱਚ ਵੀ ਬੈਠੇ ਨੇ। ਜਿੱਥੇ ਜਿੱਥੇ ਪੰਜਾਬੀ ਬੈਠੇ ਨੇ, ਆਪੋ ਆਪਣੇ ਪੱਧਰ ਤੇ ਵੱਡੀ ਸੇਵਾ ਇਕੱਠੀ ਕਰਕੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਹੁੰਚਾਈ ਜਾ ਰਹੀ ਹੈ। ਸੱਚਮੁੱਚ ਪੰਜਾਬੀਆਂ ਦੇ ਦਿਲ ਵੱਡੇ ਹੁੰਦੇ ਨੇ। ਪੰਜਾਬ ਉਹ ਧਰਤੀ ਹੈ, ਪੰਜਾਬ ਦੇ ਉਹ ਲੋਕ ਨੇ ਜਿਹੜੇ ਦੂਸਰੀਆਂ ਸਟੇਟਾਂ ਦੇ ਵਿੱਚ, ਦੂਸਰੇ ਦੇਸ਼ਾਂ ਵਿੱਚ ਜਾ ਕੇ ਜਿੱਥੇ ਕੁਦਰਤੀ ਆਫਤਾਂ ਆਉਂਦੀਆਂ ਨੇ, ਲੰਗਰ ਲਾਉਂਦੇ ਨੇ ਤੇ ਪੰਜਾਬੀ ਕਹਿੰਦੇ ਨੇ, ਇਹ ਤਾਂ ਸਾਡੇ ਪੰਜਾਬੀ ਨੇ, ਇਹ ਤਾਂ ਸਾਡਾ ਪੰਜਾਬ ਹੈ। ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ।